ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ ਕਿ ਜੋ ਰੱਬ ਹੈ ਉਹ ਅਵਤਾਰ ਬਣ ਕੇ ਮਨੁੱਖੀ ਜੀਵਨ ਵਿੱਚ ਆਉਂਦਾ ਹੈ ਜਾਂ ਨਹੀਂ। ਇਹ ਇੱਕ ਬਹੁਤ ਵੱਡਾ ਸਵਾਲ ਵੀ ਹੈ, ਇੱਕ ਅਗਿਆਨਤਾ ਵੀ ਹੈ। ਇਹਦੇ ਬਾਰੇ ਅੱਜ ਆਪਾਂ ਵਿਚਾਰ ਕਰਾਂਗੇ।
ਹਾਂਜੀ, ਕਿਉਂਕਿ ਅਸੀਂ ਧਰਤੀ 'ਤੇ ਬਹੁਤ ਸਾਰੇ ਬੰਦਿਆਂ ਨੂੰ ਨਾ ਰੱਬ ਬਣਾ ਕੇ ਰੱਖਿਆ ਹੋਇਆ ਜੀ। ਵੀ ਸਾਨੂੰ ਇਸ ਵਾਸਤੇ ਅਸੀਂ ਵਿਚਾਰ ਕਰਨੀ ਚਾਹੁੰਦੇ ਹਾਂ ਵੀ ਹਾਂ ਵੀ ਜਿਹੜਾ ਰੱਬ ਹੈ ਜੀ, ਉਹ ਕਦੇ ਆਪ ਧਰਤੀ 'ਤੇ ਅਵਤਾਰ ਬਣ ਕੇ ਆਇਆ ਹੈ ਜਾਂ ਨਹੀਂ। ਵੀ ਇਹਦੇ ਵਾਸਤੇ ਅਸੀਂ ਆਪਣੇ ਦਿਮਾਗ ਨਾਲ ਸੋਚੀਏ ਵੀ ਇਹ ਕਿੱਦਾਂ ਹੋ ਸਕਦਾ ਵੀ ਰੱਬ ਜੇ ਆਏਗਾ ਧਰਤੀ 'ਤੇ ਕਿੱਦਾਂ ਆਏਗਾ, ਕਿੱਦਾਂ ਉਹ ਲੋਕਾਂ ਨੂੰ ਸਮਝਾਏਗਾ ਵੀ ਮੈਂ ਰੱਬ ਹਾਂ, ਕਿੱਦਾਂ ਆਪਣੇ ਆਪ ਨੂੰ ਵੀ ਭਰੋਸੇ 'ਚ ਲਿਆਏਗਾ।
ਹਾਂ, ਵੀ ਜੇ ਆਏਗਾ ਵੀ ਤਾਂ ਮੰਨ ਲਓ ਵੀ ਐਡੀ ਵੱਡੀ ਧਰਤੀ ਇੰਨੇ ਹਨਾ, ਵੀ ਆਏ ਤਾਂ ਇੱਕ ਜਗ੍ਹਾ ਆਏਗਾ। ਮੰਨ ਲਓ ਵੀ ਇੱਕ ਜਗ੍ਹਾ ਆਏਗਾ ਤਾਂ ਬਾਕੀ ਜਗ੍ਹਾ ਉਹਨੂੰ ਵੀ ਉਹ ਕਿੱਦਾਂ ਦੇਖੇਗਾ ਹਨਾ, ਕਿੱਦਾਂ ਸਮਝੇਗਾ। ਅਤੇ ਉਹਦੇ
ਹਾਂ ਵੀ ਜੇ ਹਾਂ ਜੇ ਰੱਬ ਵੀ ਹਾਂ ਜਾਂ ਆਏਗਾ ਤਾਂ ਸਾਰੀ ਜਗ੍ਹਾ 'ਤੇ ਇਕੱਠੇ ਹੀ ਜਨਮ ਲਵੇ, ਸਾਰਿਆਂ ਨੂੰ ਪਤਾ ਲੱਗ ਜਾਏ ਵੀ ਹਾਂ ਰੱਬ ਆਇਆ ਹੈ। ਹੁਣ ਇੱਕ ਜਗ੍ਹਾ ਜੇ ਕਿਸੇ ਵੀ ਇੱਕ ਏਰੀਏ 'ਚ ਜੰਮ ਗਿਆ, ਬਾਕੀਆਂ ਨੂੰ ਕਿੱਦਾਂ ਪਤਾ ਲੱਗੇਗਾ ਵੀ ਰੱਬ ਮੈਂ ਧਰਤੀ 'ਤੇ ਆਇਆ ਹੈ? ਹੁਣ ਰੱਬ ਨੂੰ ਇੱਕ ਭਾਸ਼ਾ ਆਉਂਦੀ ਹੋਏਗੀ ਇੱਕ ਜਗ੍ਹਾ, ਫਿਰ ਬਾਕੀ ਜਿਹੜੇ ਲੋਕ ਹੈ ਉਹਨਾਂ ਨੂੰ ਕਿੱਦਾਂ ਪਤਾ ਲੱਗੇਗਾ? ਫਿਰ ਇਹ ਤਾਂ ਉਹਨਾਂ ਨਾਲ ਬੇਇਨਸਾਫੀ ਹੋਏਗੀ।
ਹਾਂਜੀ, ਇਹ ਨਾ ਬੜੀ ਬੇਇਨਸਾਫੀ ਹੋਏਗੀ ਵੀ ਜੇ ਮੰਨ ਲਓ ਕਿੰਨੇ ਪ੍ਰਕਾਰ ਦੀਆਂ ਭਾਸ਼ਾ ਹਨ, ਬੋਲੀ ਆਪਣੀ ਆਪਣੀ ਹੈ, ਆਪਣਾ ਆਪਣਾ ਦੇਸ਼ ਹੈ ਸਭ ਦਾ ਨਾ। ਜੇ ਲਏਗਾ ਤਾਂ ਉਹ ਸਾਰੇ ਇੱਕ ਤੇ ਯਾਨੀ ਕਿ ਆਪ ਸਾਰੀ ਜਗ੍ਹਾ ਇੱਕ ਜਨਮ ਲਏਗਾ ਔਰ ਉਹਦੀ ਕੋਈ ਖਾਸ ਨਿਸ਼ਾਨੀ ਹੋਏਗੀ। ਜਿੱਦਾਂ ਹੁਣ ਸਭ ਆਪਣਾ ਆਪਣਾ ਰੱਬ ਬਣਾਈ ਬੈਠੇ ਆ ਨਾ, ਅਤੇ ਕਈ ਬੰਦੇ ਆਪ ਬਣੀ ਬੈਠੇ ਹੈ, ਉਹਨਾਂ ਦੀ ਕੋਈ ਉਹਨਾਂ ਨੂੰ ਮੰਨਦਾ, ਕੋਈ ਨਹੀਂ ਮੰਨਦਾ। ਹਰੇਕ ਦੇਸ਼ ਦਾ, ਹਰੇਕ ਇਲਾਕੇ ਦਾ ਆਪਣਾ ਰੱਬ ਹੈ। ਅਤੇ ਆਪਾਂ ਇਹ ਕਿਵੇਂ ਪਤਾ ਕਰੀਏ ਵੀ ਉਹਦੀ ਕੋਈ ਖਾਸ ਨਿਸ਼ਾਨੀ ਆ, ਉਹ ਵੀ ਕੌਣ ਹੋਏਗਾ ਉਹ?
ਹਾਂਜੀ, ਵੀ ਹਾਂ ਹੁਣ ਇੱਕ ਏਰੀਆ ਦਾ ਜਿਹੜਾ ਰੱਬ ਹੈ ਜੀ, ਉਹ ਦੂਜੇ ਏਰੀਏ ਵਾਲੇ ਮੰਨਦੇ ਨੇ, ਉਹਨਾਂ ਦਾ ਆਪਣਾ ਅਲੱਗ ਰੱਬ ਹੈ। ਸਾਰਿਆਂ ਦਾ ਆਪਣਾ ਆਪਣਾ ਅਲੱਗ ਰੱਬ ਬਣਿਆ ਹੋਇਆ, ਕਿਸੇ ਵੀ ਬੰਦੇ ਨੂੰ ਰੱਬ ਬਣਾ ਰੱਖਿਆ ਜੀ। ਹੁਣ ਸਾਰੇ ਜਿੱਦਾਂ ਰੱਬ ਇੱਕ ਹੁਣ ਪਹਿਲਾਂ ਆ ਰੱਖਿਆ ਹੁੰਦਾ ਤਾਂ ਸਾਰੇ ਮੰਨਦੇ ਵੀ ਹਾਂ ਰੱਬ ਆਇਆ ਹੈ। ਪਰ ਹੁਣ ਦੂਜੇ ਏਰੀਏ ਵਾਲੇ ਤਾਂ ਮੰਨਦੇ ਨਹੀਂ, ਉਹਨਾਂ ਦਾ ਸਰਦਾ, ਕਹਿੰਦੇ ਸਾਡਾ ਰੱਬ ਅਲੱਗ ਹੈ। ਵੀ ਹੁਣ ਜਿਹਦਾ ਰੱਬ ਚੱਲ ਸਾਰੇ ਜਗ੍ਹਾ ਸੇਮ ਦੱਸ ਕੇ ਜਾਂਦਾ ਇੱਕ ਸਾਰ ਵੀ ਮੈਂ ਇੱਦਾਂ ਇੱਦਾਂ ਵੀ ਹਾਂ ਜੋ ਵੀ ਮੇਰੀ ਮਰਿਆਦਾ ਇੱਕ ਸੇਮ ਹੁੰਦੀ, ਚੱਲ ਫਿਰ ਵੀ ਮੰਨ ਲੈਂਦੇ ਵੀ ਹਾਂ ਰੱਬ ਨੇ ਚੱਲ ਵੱਖਰੇ ਵੱਖਰੇ ਟਾਈਮ ਆ ਕੇ ਦੱਸਿਆ ਹੋਏਗਾ। ਪਰ ਹੁਣ ਸਭ ਦਾ ਅਲੱਗ ਅਲੱਗ ਤਰੀਕਾ ਹੈ, ਫਿਰ ਰੱਬ ਨੇ ਵੀ ਆ ਕੇ ਉਲਝਣ ਪਾਈ ਹੈ ਧਰਤੀ 'ਤੇ ਆ ਕੇ।
ਹਾਂ, ਜਾਂ ਫਿਰ ਉਹਨੇ ਸਿਰਫ ਆਪਣੀ ਇੱਕ ਪਾਠ ਪੂਜਾ ਨੂੰ ਜਾਂ ਇਹਨੂੰ ਆਪਾਂ ਨੂੰ ਇਹ ਕੰਮ ਤੇ ਲਾਇਆ ਹਨਾ। ਕਿਉਂਕਿ ਦੇਖੋ ਜੋ ਅੱਜ ਵੀ ਰੱਬ ਬਣੀ ਬੈਠੇ ਹਨਾ, ਕਿੰਨੇ ਅਪਰਾਧ, ਕਿੰਨੇ ਕੁਛ ਹੋ ਰਿਹਾ, ਉਹਨਾਂ ਬਾਰੇ ਉਹਦਾ ਕੋਈ ਨਹੀਂ ਹੈ ਨਾ ਵੀ ਉਹਨਾਂ ਨੂੰ ਰੋਕੇ ਜਾਂ ਕੁਛ ਕਰੇ।
ਹਾਂ, ਵੀ ਹੁਣ ਜੰਗਲ ਸਮੇਂ ਸੀ ਜਦੋਂ ਬੰਦੇ ਨੂੰ ਲੋੜ ਸੀ ਸਾਰੇ ਕੁਛ ਖੋਜਣ ਦੀ, ਭਾਸ਼ਾ ਬਣਾਉਣ ਦੀ, ਉਦੋਂ ਦਾ ਰੱਬ ਨੂੰ ਯਾਦ ਨਹੀਂ ਆਈ ਵੀ ਮੈਂ ਆਉਣਾ ਹੈ ਧਰਤੀ 'ਤੇ ਕੋਈ। ਉਦੋਂ ਮਨੁੱਖ ਦੀ ਸ ਮਦਦ ਕਰਕੇ ਜਾਂਦਾ। ਜਦੋਂ ਸਭ ਕੁਛ ਬੰਦੇ ਨੇ ਬਣਾ ਲਿਆ ਹੈ, ਫਿਰ ਰੱਬ ਨੂੰ ਯਾਦ ਆਈ ਵੀ ਮੈਂ ਹੁਣ ਆਪ ਜਾ ਆਪਣਾ ਪਾਠ ਪੂਜਾ ਨਾਮ ਜਪਾਉਣਾ, ਮੈਂ ਆਪਣਾ ਧਰਮ ਚਲਾਉਣਾ ਹੈ। ਵੀ ਇਹ ਆਪਣੀ ਉਲਝਣ ਹੈ ਇੱਕ ਆਪਣੀ ਅਗਿਆਨਤਾ ਹੈ ਵੀ ਰੱਬ ਲੱਗਦਾ ਨਹੀਂ ਹੈ ਵੀ ਰੱਬ ਨੇ ਜੋ ਵੀ ਸਾਨੂੰ ਸਿਖਾਇਆ ਜਾ ਰਿਹਾ ਵੀ ਰੱਬ ਨੇ ਕਰਿਆ ਹੋਏਗਾ।
ਹਾਂ, ਵੀ ਜਦੋਂ <clears throat> ਮੰਨ ਲਓ ਕੋਈ ਵੀ ਚੰਗਾ ਬੰਦਾ ਅਪਡੇਟ ਹੋਇਆ, ਤਾਂ ਉਹਨੇ ਯਾਨੀ ਕਿ ਜਿੰਨਾ ਵੀ ਅਪਰਾਧ, ਜਿੰਨਾ ਵੀ ਝੂਠ ਚੱਲ ਰਿਹਾ ਸੀ ਹਨਾ, ਉਹਦੇ ਵਿਰੁੱਧ ਆਵਾਜ਼ ਉਠਾਈ। ਆਵਾਜ਼ ਉਠਾ ਕੇ ਉਹਨੇ ਇੱਕ ਸੱਚ 'ਤੇ ਪਹਿਰਾ ਦਿੱਤਾ। ਉਹ ਬੰਦੇ ਖਾਸ ਚੁਣੇ ਗਏ, ਠੀਕ ਹੈ ਜੀ। ਉਹਨਾਂ ਨੂੰ ਵੀ ਆਮ ਲੋਕਾਂ ਨੇ, ਆਪਾਂ ਨੇ ਰੱਬ ਦਾ ਦਰਜਾ ਦੇਤਾ, ਜਦ ਕਿ ਉਹ
ਹਾਂ ਅਸਲ ਵਿੱਚ ਹਾਂ ਅਸਲ ਵਿੱਚ ਉਹਨਾਂ ਨੇ ਰੱਬ ਨੂੰ ਸਮਝਿਆ ਵੀ ਹਾਂ, ਰੱਬ ਦੇ ਕੰਸੈਪਟ ਚੰਗੀ ਤਰ੍ਹਾਂ ਉਹਨਾਂ ਨੇ ਗੱਲ ਆਪਣੇ ਵੀ ਦਿਮਾਗ ਨਾਲ ਸੋਚੀ ਵੀ ਕਿੱਦਾਂ ਹੋਏਗਾ, ਨਹੀਂ ਕਿੱਦਾਂ ਰੱਬ ਹੋਏਗਾ। ਕਿ ਉਸ ਟਾਈਮ ਵਾਲੀ ਜੇ ਉਸ ਟਾਈਮ ਵੀ ਉਹਨਾਂ ਦੇ ਟਾਈਮ ਵੀ ਅਗਿਆਨਤਾ ਚੱਲਦੀਆਂ ਸੀ, ਉਹਨਾਂ ਨੂੰ ਉਸ ਚੀਜ਼ 'ਤੇ ਗੌਰ ਕਰੀ, ਫਿਰ ਉਹਨਾਂ ਨੇ ਅੱਗੇ ਰੱਬ ਦੀ ਗੱਲ ਕਰੀ। ਪਰ ਉਹਨਾਂ ਨੇ ਆਪ ਸਮਝ ਕੇ ਗੱਲ ਕਰੀ, ਪਰ ਇੱਦਾਂ ਨਹੀਂ ਹੈ ਸੀ ਵੀ ਉਹਨਾਂ ਪਿੱਛੋਂ ਰੱਬ ਨੇ ਸਮਝਾ ਕੇ ਵੀ ਹਾਂ ਕੋਈ ਪਿੱਛੋਂ ਭੇਜਿਆ ਹੋਇਆ ਤਾਂ।
ਹਾਂ, ਕਿਉਂਕਿ ਉਹਨਾਂ ਨੇ ਨਹੀਂ ਆਪਣੇ ਆਪ ਨੂੰ ਰੱਬ ਕਹਾਇਆ, ਇਹ ਅਸੀਂ ਅਸੀਂ ਉਹਨਾਂ ਨੂੰ ਕਹਿਣਾ ਸ਼ੁਰੂ ਕੀਤਾ ਹਨਾ। ਵੀ ਜਿੱਦਾਂ ਆਪਾਂ ਦੇਖੀਏ ਹਨਾ, ਸੋ ਮੁਖ ਜਲੋ ਜਿੱਤ ਕਹੈ ਠਾਕੁਰ ਜੋਨੀ, ਕਿਉਂਕਿ ਉਹ ਜੋਨਾਂ ਵਿੱਚ ਨਹੀਂ ਆਉਂਦਾ ਹਨਾ, ਇਹ ਸਾਨੂੰ ਸਮਝਣਾ ਪਏਗਾ।
ਹਾਂ, ਉਹਨਾਂ ਨੇ ਸਾਨੂੰ ਵਾਰ-ਵਾਰ ਉਪਦੇਸ਼ ਦਿਆ ਵੀ ਅਜੂਨੀ ਹੈ ਉਹ, ਵੀ ਉਹ ਜੂਨਾਂ ਵਿੱਚ ਨਹੀਂ ਆਉਂਦਾ। ਫਿਰ ਅਸੀਂ ਕਿਉਂ ਉਹਨਾਂ ਨੂੰ ਵਾਰ-ਵਾਰ ਰੱਬ ਨੂੰ ਜੂਨਾਂ ਵਿੱਚ ਲੈ ਕੇ ਆਉਂਦੇ ਆ? ਵੀ ਇਹ ਸਾਡੀ ਸੋਚਣ ਦੀ ਗੱਲ ਹੈ ਜੀ ਇਹ ਇੱਕ।
ਹਾਂ, ਇਹ ਸਾਨੂੰ ਸੋਚਣਾ ਪੈਣਾ ਵੀ ਯਾਨੀ ਕਿ ਪਿਛਲੇ ਸਮੇਂ ਤੋਂ ਲਾ ਲਓ ਜਾਂ ਅੱਜ ਦੇ ਵਿੱਚ, ਜਿਹੜਾ ਵੀ ਬੰਦਾ ਇੱਕ ਸੱਚ ਦੀ ਆਵਾਜ਼ ਹੈ ਉਹਨੂੰ ਸਮਝੇਗਾ, ਉਹ ਰੱਬ ਨਹੀਂ ਹੋਏਗਾ, ਉਹ ਉਹ ਸਿਰਫ ਉਹਨੂੰ ਸਮਝ ਚੁੱਕਾ ਹੋਏਗਾ।
ਹਾਂ, ਉਹਨੇ ਸਮਝ ਕੇ ਗੱਲ ਕਰੀ ਹੈ ਰੱਬ ਦੀ ਵੀ ਹਾਂ।
ਹਾਂ, ਉਹ ਉਹ ਆਪਣੇ ਆਪ ਕਿਸੇ ਨੇ ਵੀ ਨਹੀਂ, ਕਿਸੇ ਨੇ ਅੱਜ ਤੱਕ ਕੋਈ ਰੱਬ ਕਹਾਇਆ ਆਪਣੇ ਆਪ ਨੂੰ, ਪਰ ਅਸੀਂ ਆਪ ਦਰਜਾ ਦਿੱਤਾ ਉਹਨਾਂ ਨੂੰ ਰੱਬ ਦਾ ਹਨਾ।
ਹਾਂ, ਵੀ ਜੇ ਉਹਨਾਂ ਨੇ ਹੁਣ ਜੇ ਉਹਨਾਂ ਨੇ ਇੰਨਾ ਕੁਛ ਧਰਤੀ 'ਤੇ ਕੁਰਬਾਨੀਆਂ ਕਰੀਆਂ, ਕੁਛ ਵੀ ਕਰੀਆਂ, ਜੇ ਆਪਾਂ ਉਹਨਾਂ ਨੂੰ ਰੱਬ ਕਹਿ ਦਾਂਗੇ ਵੀ ਰੱਬ ਨੇ ਸਪੈਸ਼ਲ ਭੇਜੇ ਸੀ, ਫਿਰ ਉਹਨਾਂ ਦੀ ਕੁਰਬਾਨੀ ਦੀ ਕਦਰ ਨਹੀਂ ਰਹਿ ਜੇਗੀ ਕਿ ਉਹਨਾਂ ਕੋਲ ਤਾਂ ਸਪੈਸ਼ਲ ਤਾਕਤ ਹੈ ਜੇ ਰੱਬ ਨੇ ਦੇਈ ਵੀ। ਪਰ ਜੇ ਅਸੀਂ ਉਹਨਾਂ ਨੂੰ ਆਮ ਕਹੂੰਗੇ, ਫਿਰ ਅਸੀਂ ਆਪ ਸੋਚਾਂਗੇ ਵੀ ਹਾਂ ਯਾਰ, ਬੰਦਾ ਆਮ ਹੋ ਕੇ ਇੰਨਾ ਕੁਛ ਕਰ ਗਿਆ ਧਰਤੀ 'ਤੇ।
ਹਾਂ, ਕਿਉਂਕਿ ਫਿਰ ਲਾ ਲਓ ਵੀ ਉਹਨਾਂ ਦਾ ਆਪ ਸੋਚਿਆ ਹੋਏਗਾ ਨਾ ਵੀ ਅਗਲੀ ਵੀ ਕੋਈ ਸਾਨੂੰ ਸਮਝੇ ਜਾਂ ਕੋਈ ਹਨਾ, ਵੀ ਤੁਹਾਤੋਂ ਯਾਨੀ ਵੀ ਸੱਚ ਤੋਂ ਬਿਨਾਂ ਵੀ ਕੋਈ ਸਮਝੇ, ਉਹ ਵੀ ਸੱਚ ਦੀ ਆਵਾਜ਼ ਉਠਾਏ, ਉਹ ਵੀ ਸਾਡੇ ਬਰਾਬਰ ਆਏ ਹਨਾ। ਤਾਂ ਜੇ ਆਪਾਂ ਉਹਨਾਂ ਨੂੰ ਮੰਨ ਲਓ ਰੱਬ ਦਾ ਦਰਜਾ ਦੇ ਦਾਂਗੇ, ਫਿਰ ਤਾਂ ਇੱਕ ਸਾਈਡ ਹੋ ਜਾਏਗਾ ਕਿ ਵੀ ਹਾਂ, ਆਪਾਂ ਇਹਨਾਂ ਦੇ ਬਰਾਬਰ ਤਾਂ ਕਦੇ ਬਣ ਨਹੀਂ ਸਕਦੇ।
ਹਾਂ, ਵੀ ਜੋ ਕਰ ਗਏ ਕਰ ਗਏ, ਅੱਗੇ ਕੋਈ ਨਹੀਂ ਕਰ ਸਕਦਾ। ਜੋ ਉਹਨਾਂ ਨੇ ਸਮਝਿਆ ਤਾਂ ਉਹਨਾਂ ਨੇ ਇਹ ਥੋੜ੍ਹੀ ਚਾਹਣਗੇ ਵੀ ਅੱਗੇ ਕੋਈ ਬੰਦਾ ਨਾ ਸਮਝੇ, ਜੋ ਅਸੀਂ ਕਹਿ ਕੇ ਉਹ ਫਾਈਨਲ ਕਰ ਗਏ। ਇਹ ਥੋੜ੍ਹੀ ਕਦੇ ਵੀ ਕੋਈ ਬੰਦਾ ਜਿਹੜਾ ਸਮਝਦਾਰ ਬੰਦਾ ਚਾਹੇਗਾ, ਉਹ ਤਾਂ ਚਾਹੇਗਾ ਵੀ ਜੇ ਮੈਂ ਸਮਝ ਰਿਹਾ, ਮੇਰੀ ਆਉਣ ਵਾਲੀ ਨਸਲਾਂ ਹੋਰ ਇਸ ਚੀਜ਼ 'ਤੇ ਕੰਮ ਕਰਨ, ਹੋਰ ਵਧੀਆ ਨਿਖਾਰ ਨਾਲ ਕੰਮ ਕਰਨ ਹੋਰ ਵਧੀਆ।
ਹਾਂ। ਹਾਂ, ਕਿਉਂਕਿ ਜਿੰਨਾਂ ਨੇ ਵੀ ਸਮਝਿਆ, ਦੇਖੋ ਆਪ ਸੁਖੀ ਹੋਏ, ਪਰਿਵਾਰ ਸਮਾਜ ਸਭ ਨੇ ਸੁਖੀ ਕੀਤਾ। ਬਾਕੀ ਜਿੰਨੇ ਆਪ ਇਹ ਰੱਬ ਬਣੀ ਬੈਠੇ ਹੈ, ਇਹ ਤੁਹਾਨੂੰ ਪਤਾ ਹੀ ਹੈ ਇਹਨਾਂ ਬਾਰੇ ਹਨਾ।
ਹਾਂ, ਵੀ ਹੁਣ ਅਸਲੀ ਨਕਲੀ ਦਾ ਪਤਾ ਵੀ ਕਿੱਦਾਂ ਲੱਗੇਗਾ? ਹੁਣ ਹਰੇਕ ਜਣਾ ਖਣਾ ਬਣ ਕੇ ਰੱਬ ਬਣ ਕੇ ਬਹਿ ਜਾਂਦਾ ਵੀ ਮੈਨੂੰ ਪਤਾ ਮੈਂ ਰੱਬ ਹਾਂ ਮੈਂ। ਹੁਣ ਉਹਦਾ ਫੈਸਲਾ ਕੌਣ ਕਰੇਗਾ? ਸਾਨੂੰ ਆਪਣੇ ਦਿਮਾਗ ਨਾਲ ਆਪ ਫੈਸਲਾ ਕਰਨਾ ਪੈਣਾ, ਵੀ ਸੋਚਣਾ ਪੈਣਾ ਜੀ।
ਹਾਂ, ਕਿਉਂਕਿ ਹਰੇਕ ਇਲਾਕੇ 'ਚ ਹਰੇਕ ਦਾ ਆਪਣਾ ਰੱਬ ਹੈ। ਉਹ ਕਹਿੰਦਾ ਵੀ ਸਾਡਾ ਇੱਦਾਂ ਖੁਸ਼ ਹੁੰਦਾ, ਸਾਡਾ ਇੱਦਾਂ ਖੁਸ਼ ਹੁੰਦਾ। ਵੀ ਰੱਬ ਕਿਉਂ ਨਹੀਂ ਕਰਦਾ ਵੀ ਕਲੀਅਰ ਵੀ ਹਾਂ ਵੀ ਇਹ ਮੇਰੀ ਕੋਈ ਖਾਸ ਨਿਸ਼ਾਨੀ ਹੈ ਜਾਂ ਇੱਦਾਂ ਮੇਰੀ ਕੋਈ ਪਾਠ ਪੂਜਾ ਜਾਂ ਇੱਦਾਂ ਮੈਨੂੰ ਕੋਈ ਮੰਨੋ। ਉਹ ਆਪ ਕਿਉਂ ਸਾਨੂੰ ਇੰਨੇ ਉਲਝਣ 'ਚ ਉਹਨੇ ਪਾ ਕੇ ਰੱਖਿਆ ਹੋਇਆ? ਇਹਦਾ ਨਿਬੇੜਾ ਉਹ ਆਪ ਵੀ ਤਾਂ ਕਰ ਸਕਦਾ ਆ ਕੇ।
ਹਾਂ, ਜੇ ਉਹਨੇ ਆਪਣਾ ਕੁਛ ਕਰਵਾਉਣੀ ਹੋਵੇ, ਜਦੋਂ ਬੱਚਾ ਜਨਮ ਲੈਂਦਾ ਸਿੱਧਾ ਪਿੱਛੋਂ ਹੀ ਦਿਮਾਗ 'ਚ ਪਾ ਕੇ ਭੇਜ ਦੇਵੇ।
ਉਸ ਟਾਈਮ ਹੀ ਲੋਡ ਲੋਡ ਕਰਕੇ ਦਿਮਾਗ 'ਚ ਕਰ ਦੇਵੇ ਵੀ ਹਾਂ, ਮੈਂ ਆਹ ਕਰਵਾਉਣਾ ਧਰਤੀ ਤੋਂ ਤੇਰੇ ਤੋਂ। ਫਿਰ ਉਹਨੂੰ ਬਾਅਦ 'ਚ ਯਾਦ ਆਉਂਦਾ ਵੀ ਮੈਂ ਹੁਣ ਕੋਈ ਅਵਤਾਰ ਭੇਜ ਕੇ ਫੇਰ ਕਰਵਾਉਣਾ ਹੈ।
ਹਾਂ ਹਾਂ, ਕਿਉਂਕਿ ਬੱਚਾ ਲਾ ਲਓ ਇੱਕ ਬ- ਬੱਚਾ ਦਾ ਇੱਕ ਜਿੱਦਾਂ ਵੀ ਖਾਲੀ ਪੇਜ ਹੈ, ਹੈ ਨਾ, ਉਹਦੇ ਉੱਪਰ ਜੋ ਅਸੀਂ ਲਿਖਾਂਗੇ ਉਹ ਉਹਦੇ ਉੱਪਰ ਚੱਲਦਾ ਜਾਏਗਾ, ਹੈ ਨਾ। ਇੱਦਾਂ ਹੀ ਆਪਾਂ ਨੇ ਉਹਨਾਂ ਨੂੰ ਇੱਕ ਜਾਤ ਪਾਤ ਦੇ ਚੱਕਰਾਂ 'ਚ ਪਾਤਾ, ਧਰਮਾਂ ਦੇ ਚੱਕਰਾਂ 'ਚ ਪਾਤਾ ਵੀ ਹੈ ਨਾ, ਵੀ ਅਲੱਗ ਅਲੱਗ ਧਰਮਾਂ ਦੇ ਅਲੱਗ ਅਲੱਗ ਆਪਣਾ, ਇਹ ਸਿਰਫ ਆਪਣਾ ਦਿੱਤਾ ਹੋਇਆ ਰੱਬ ਵੱਲੋਂ ਉਹਨੂੰ ਸਿਰਫ ਇੱਕ ਨਿਰਲੇਪ ਐਨ ਸ਼ੁੱਧ ਬਣਾ ਕੇ ਭੇਜਿਆ ਸੀ। ਇਹ ਸਾਡੀਆਂ ਆਪਣੀਆਂ ਕਮੀਆਂ ਤੋਂ ਆਪਾਂ ਨੇ ਉਹਨਾਂ ਦੇ ਜੋ ਵਜਨ ਪਾਇਆ ਬੇਸਮਝੀ ਨਾਲ, ਅਗਿਆਨਤਾ ਨਾਲ, ਇਹ ਸਾਨੂੰ ਅੱਜ ਨਾ ਵਿਚਾਰਨਾ ਪਏਗਾ।
ਹਾਂਜੀ, ਸੋ ਇਹੀ ਸਾਡਾ ਕੋਸ਼ਿਸ਼ ਸੀ ਅੱਜ ਵੀ ਆਪਾਂ ਹੁਣ ਜੇ ਰੱਬ ਨੂੰ ਜੀ ਸਮਝੀਏ ਇਸ ਚੀਜ਼ ਨੂੰ ਵੀ ਰੱਬ ਕਦੇ ਵੀ ਅਜੂਨਾਂ ਵਿੱਚ ਨਹੀਂ ਆਉਂਦਾ ਜੀ, ਸਾਡੀ ਅਗਿਆਨਤਾ ਹੈ ਜੀ ਆਪਾਂ ਜੋ ਸਮਝ ਰਹੇ ਹਾਂ।
ਹਾਂ, ਕਿਉਂਕਿ ਕਦੇ ਵੀ ਜੂਨਾਂ ਵਿੱਚ ਨਾ ਕਦੇ ਆਇਆ, ਨਾ ਕਦੇ ਆਏਗਾ। ਇਹ ਸਾਡੀ ਅਗਿਆਨਤਾ ਹੋਏਗੀ, ਸਾਡੀ ਨਾ ਸਮਝੀ ਹੋਏਗੀ। ਇਹ ਸਾਡਾ ਵੀਰੋ ਅੱਜ ਦਾ ਵਿਸ਼ਾ ਸੀ। ਜੇ ਸਾਨੂੰ ਚੰਗਾ ਲੱਗਿਆ ਹੋਵੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।